ਹੈਲੋ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਮੂੰਗ ਦਾਲ ਦੀ ਬਰਫੀ। ਉਹਦੇ ਲਈ ਮੈਂ ਇੱਕ ਕੌਲੀ ਲਿੱਤੀ ਹੈ ਮੂੰਗ ਦਾਲ ਤੇ ਇਹਨੂੰ ਮੈਂ ਸਾਫ਼ ਕਰ ਲਿਆ ਸੀ ਪਹਿਲਾਂ, ਤੇ ਹੁਣ ਅਸੀਂ ਇਹਨੂੰ 3-4 ਵਾਰੀ ਪਾਣੀ ਦੇ ਵਿੱਚ ਪਾ ਕੇ ਧੋ ਲਵਾਂਗੇ ਵਧੀਆ ਤਰੀਕੇ ਨਾਲ, ਤਾਂ ਕਿ ਜਿੰਨੀ ਵੀ ਇਹਦੇ ਵਿੱਚ ਮਿੱਟੀ ਹੈ ਉਹ ਨਿਕਲ ਜਾਵੇ, ਥੋੜ੍ਹੀ ਬਹੁਤ ਹੁੰਦੀ ਹੈ ਜਿਹੜੀ। ਤੇ ਦਾਲ ਮੈਂ ਇੱਥੇ ਧੋ ਲਈ ਹੈ ਵਧੀਆ ਤਰੀਕੇ ਨਾਲ ਤੇ ਪਾਣੀ ਵੀ ਸਾਰਾ ਕੱਢਤਾ। ਤੇ ਹੁਣ ਇਹਨੂੰ ਅਸੀਂ ਪਾ ਲਵਾਂਗੇ ਜੀ ਇੱਕ ਕੱਪੜੇ ਦੇ ਉੱਪਰ। ਜਿਹੜਾ ਨੀਚੇ ਥੋੜ੍ਹਾ ਬਹੁਤ ਪਾਣੀ ਹੋਏਗਾ, ਉਹ ਵੀ ਅਸੀਂ ਬਾਅਦ ਵਿੱਚ ਕੱਢ ਦੇਵਾਂਗੇ। ਤੇ ਸਾਰੀ ਦਾਲ ਹੈ ਜਿਹੜੀ ਅਸੀਂ ਕੱਪੜੇ ਦੇ ਉੱਪਰ ਪਾ ਲਵਾਂਗੇ। ਤੇ ਜਿਹੜਾ ਨੀਚੇ ਥੋੜ੍ਹਾ ਜਿਹਾ ਐਕਸਟਰਾ ਪਾਣੀ ਰਹਿ ਗਿਆ, ਉਹ ਵੀ ਅਸੀਂ ਹੁਣ ਕੱਢ ਲਵਾਂਗੇ। ਤੇ ਸਾਰੀ ਦਾਲ ਇੱਥੇ ਪਾ ਲਈ ਹੈ ਮੈਂ ਕੱਪੜੇ ਦੇ ਉੱਪਰ, ਤੇ ਇਹਨੂੰ ਇਸ ਤਰੀਕੇ ਨਾਲ ਫੈਲਾ ਕੇ ਤੇ ਇੱਕ ਵਾਰੀ ਅਸੀਂ ਇਸ ਤਰੀਕੇ ਨਾਲ ਕੱਪੜਾ ਲੈਣਾ ਹੈ ਤੇ ਉਹਦੇ ਉੱਪਰ ਇਸ ਤਰੀਕੇ ਨਾਲ ਪ੍ਰੈਸ ਕਰਨਾ, ਤਾਂ ਕਿ ਜਿਹੜਾ ਵੀ ਐਕਸਟਰਾ ਪਾਣੀ ਹੈ ਇਹਦੇ ਵਿੱਚ ਉਹ ਨਿਕਲ ਜੇ। ਪਾਣੀ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਜਿਹੜਾ ਵੀ ਥੋੜ੍ਹਾ ਬਹੁਤ ਰਹਿ ਗਿਆ, ਉਹ ਕੱਪੜੇ ਦੇ ਵਿੱਚ ਐਬਜ਼ੌਰਬ ਹੋ ਜਾਏਗਾ। ਤੇ ਪਾਣੀ ਸਾਰਾ ਬਿਲਕੁਲ ਨਿਕਲ ਚੁੱਕਾ ਇਹਦੇ ਵਿੱਚ ਤੋਂ। ਤੇ ਹੁਣ ਅਸੀਂ ਲੈ ਲਵਾਂਗੇ ਜੀ ਇੱਕ ਕੜਾਹੀ, ਤੇ ਹਲੇ ਗੈਸ ਮੈਂ ਔਨ ਨਹੀਂ ਕੀਤੀ ਹੈਗੀ, ਤੇ ਜਿੰਨੀ ਵੀ ਦਾਲ ਹੈ ਉਹ ਅਸੀਂ ਕੜਾਹੀ ਦੇ ਵਿੱਚ ਪਾ ਲਵਾਂਗੇ। ਤੇ ਦਾਲ ਇੱਥੇ ਮੈਂ ਪਾ ਲਈ ਹੈ ਕੜਾਹੀ ਦੇ ਵਿੱਚ। ਹੁਣ ਅਸੀਂ ਗੈਸ ਔਨ ਕਰ ਦੇਵਾਂਗੇ ਤੇ ਗੈਸ ਦੀ ਫਲੇਮ ਹੈ ਜਿਹੜੀ ਉਹ ਬਿਲਕੁਲ ਘੱਟ ਰੱਖਣੀ, ਤੇ ਇਹਨੂੰ ਭੁੰਨ ਲਵਾਂਗੇ। ਦਾਲ ਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਕਿ ਇਹ ਕਰੰਚੀ ਨਹੀਂ ਹੋ ਜਾਂਦੀ, ਥੋੜ੍ਹੀ ਜਿਹੀ ਹਾਰਡ ਨਹੀਂ ਹੋ ਜਾਂਦੀ। ਬਹੁਤ ਹੀ ਜ਼ਿਆਦਾ ਟੇਸਟੀ ਇਹ ਜਿਹੜੀ ਬਰਫੀ ਬਣ ਕੇ ਤਿਆਰ ਹੁੰਦੀ ਹੈ। ਹੁਣ ਰੱਖੜੀਆਂ ਆ ਰਹੀਆਂ ਨੇ, ਤੁਸੀਂ ਰੱਖੜੀਆਂ ਤੇ ਵੀ ਇਹਨੂੰ ਆਪਣੇ ਘਰੇ ਬਣਾ ਸਕਦੇ ਹੋ। ਗੈਸ ਬਿਲਕੁਲ ਘੱਟ ਰੱਖਿਓ, ਨਹੀਂ ਤਾਂ ਦਾਲ ਹੈ ਜਿਹੜੀ ਤੁਹਾਡੀ ਉਹ ਜਲਦੀ ਹੀ ਜਲ ਜੇਗੀ ਤੇ ਕਲਰ ਵੀ ਉਹਦਾ ਡਾਰਕ ਬਰਾਊਨ ਹੋ ਜਾਏਗਾ, ਤੇ ਸਾਨੂੰ ਕਲਰ ਚੇਂਜ ਨਹੀਂ ਕਰਨਾ ਹੈਗਾ, ਇਸ ਲਈ ਅਸੀਂ ਬਿਲਕੁਲ ਘੱਟ ਫਲੇਮ ਤੇ ਇਹਨੂੰ ਭੁੰਨ ਲਵਾਂਗੇ ਦਾਲ ਨੂੰ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਤੇ ਦਾਲ ਆਪਣੀ ਭੁੰਨ ਹੋ ਗਈ ਹੈ, 1-2 ਮਿੰਟ ਅਸੀਂ ਹੋਰ ਕਰਾਂਗੇ।
ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਦਾਲ ਦੇ ਦਾਣੇ ਉਹ ਕੱਲੇ ਕੱਲੇ ਹੋ ਗਏ ਨੇ। ਤੇ ਦਾਲ ਆਪਣੀ ਪ੍ਰੋਪਰ ਭੁੰਨ ਹੋ ਗਈ ਹੈ। ਹੁਣ ਅਸੀਂ ਗੈਸ ਦੀ ਫਲੇਮ ਬੰਦ ਕਰ ਦੇਵਾਂਗੇ ਤੇ ਇਹਨੂੰ ਕੱਢ ਲਵਾਂਗੇ ਪਲੇਟ ਦੇ ਵਿੱਚ। ਦਾਲ ਮੈਂ ਇੱਥੇ ਪਲੇਟ ਦੇ ਵਿੱਚ ਕੱਢ ਲਈ ਹੈ ਤੇ ਇਹਨੂੰ ਬਿਲਕੁਲ ਠੰਡਾ ਕਰਨਾ। ਦਾਲ ਆਪਣੀ ਬਿਲਕੁਲ ਠੰਡੀ ਹੋ ਗਈ ਹੈ ਤੇ ਤੁਸੀਂ ਦੇਖ ਸਕਦੇ ਹੋ ਕਰੰਚੀ ਵੀ ਕਾਫੀ ਸਾਰੀ ਹੋ ਗਈ ਹੈ। ਤੇ ਹੁਣ ਲਵਾਂਗੇ ਜੀ ਮਿਕਸੀ ਦਾ ਜੱਗ ਤੇ ਸਾਰੀ ਦਾਲ ਹੈ ਜਿਹੜੀ ਉਹ ਅਸੀਂ ਇਹਦੇ ਵਿੱਚ ਪਾ ਕੇ ਪੀਸ ਲਵਾਂਗੇ। ਬਿਲਕੁਲ ਫਾਈਨ ਪਾਊਡਰ ਬਣਾਉਣਾ ਹੈ, ਬਿਲਕੁਲ ਬਰੀਕ ਪੀਸਣੀ ਹੈ ਇਸ ਤਰੀਕੇ ਨਾਲ। ਤੇ ਇੱਥੇ ਮੈਂ ਪੀਸ ਲਈ ਹੈ ਦਾਲ। ਤੇ ਹੁਣ ਲਵਾਂਗੇ ਜੀ ਇੱਕ ਛਾਣਨੀ ਤੇ ਜਿਹੜੀ ਦਾਲ ਅਸੀਂ ਪੀਸੀ ਸੀਗੀ ਉਹ ਇਹਦੇ ਵਿੱਚ ਛਾਣ ਲਵਾਂਗੇ, ਤਾਂ ਕਿ ਜਿਹੜਾ ਆਪਣਾ ਕੋਈ ਵੀ ਦਾਲ ਦਾ ਦਾਣਾ ਰਹਿ ਗਿਆ ਹੋਵੇ ਉਹ ਨਿਕਲ ਜਾਏਗਾ। ਤੇ ਦਾਲ ਜਿਹੜੀ ਆਪਣੀ ਵਧੀਆ ਪੀਸ ਹੋਈ ਹੈ। ਤੁਸੀਂ ਬਿਲਕੁਲ ਠੰਡਾ ਕਰਕੇ ਪੀਸਿਓ, ਨਹੀਂ ਤਾਂ ਤੁਹਾਡੀ ਦਾਲ ਹੈ ਜਿਹੜੀ ਉਹ ਪਾਊਡਰ ਵਧੀਆ ਨਹੀਂ ਬਣੇਗਾ। ਤੇ ਦਾਲ ਸੋਫਟ ਨਹੀਂ ਹੋਣੀ ਚਾਹੀਦੀ ਬਿਲਕੁਲ ਵੀ। ਤੇ ਹੁਣ ਲਵਾਂਗੇ ਜੀ ਅੱਧੀ ਕੌਲੀ ਦੇਸੀ ਘੀ ਦੀ ਤੇ ਇਹਨੂੰ ਕਰ ਲਵਾਂਗੇ ਮੈਲਟ। ਇਸ ਟਾਈਮ ਮੈਂ ਅੱਧੀ ਕੌਲੀ ਹੀ ਪਾਈ ਹੈ, ਇਸ ਤੋਂ ਜ਼ਿਆਦਾ ਨਹੀਂ ਪਾਵਾਂਗੇ। ਤੇ ਘੀ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਮੈਂ ਪਾਤਾ ਹੈ ਜੀ 1 ਚਮਚ ਬੇਸਨ ਦਾ ਤੇ ਇਹਨੂੰ ਮਿਕਸ ਕਰ ਲਵਾਂਗੇ। ਤੇ ਹੁਣ ਜਿਹੜਾ ਅਸੀਂ ਦਾਲ ਦਾ ਪਾਊਡਰ ਬਣਾਇਆ ਸੀ ਉਹ ਪਾ ਦੇਵਾਂਗੇ। ਘੀ ਤੁਸੀਂ ਲੈਣਾ ਹੁਣ ਇਹਨਾਂ ਨੂੰ ਤੇ ਬਿਲਕੁਲ ਘੱਟ ਰੱਖਣਾ ਗੈਸ ਦੀ ਫਲੇਮ, ਹਾਈ ਜਾਂ ਮੀਡੀਅਮ ਫਲੇਮ ਤੇ ਨਹੀਂ ਬਣਾਵਾਂਗੇ।
ਮਿਕਸ ਕਰ
ਤੇ ਹੁਣ ਅਸੀਂ ਐਡ ਕਰਾਂਗੇ ਇਹਦੇ ਵਿੱਚ 2 ਚਮਚ ਦੇਸੀ ਘੀ ਦੇ ਹੋਰ। ਬਸ ਇਸ ਤੋਂ ਜ਼ਿਆਦਾ ਅਸੀਂ ਦੇਸੀ ਘੀ ਇਹਦੇ ਵਿੱਚ ਨਹੀਂ ਐਡ ਕਰਨਾ। ਇਸ ਤਰੀਕੇ ਦੀ ਕੰਸਿਸਟੈਂਸੀ ਹੋ ਜਾਣੀ ਚਾਹੀਦੀ ਹੈ ਤੁਹਾਡੀ। ਤੇ ਇਹਨੂੰ ਅਸੀਂ ਭੁੰਨ ਲਵਾਂਗੇ 3-4 ਮਿੰਟ ਲਈ। ਇਸ ਤੋਂ ਜ਼ਿਆਦਾ ਨਹੀਂ ਭੁੰਨਾਂਗੇ ਕਿਉਂਕਿ ਆਪਣੀ ਜਿਹੜੀ ਦਾਲ ਹੈ ਉਹ ਅਸੀਂ ਪਹਿਲਾਂ ਵੀ ਭੁੰਨੀ ਸੀ ਤੇ ਜ਼ਿਆਦਾ ਟਾਈਮ ਨਹੀਂ ਲੱਗੇਗਾ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਜੀ ਮਿਲਕ ਪਾਊਡਰ। ਇੱਥੇ ਮੈਂ 2.5 ਚਮਚ ਪਾਏ ਨੇ ਮਿਲਕ ਪਾਊਡਰ ਦੇ। ਤੇ ਇਹਨੂੰ ਵੀ ਮਿਕਸ ਕਰ ਲਵਾਂਗੇ ਵਧੀਆ ਤਰੀਕੇ ਨਾਲ। ਤੇ ਮੈਂ 1 ਚਮਚ ਹੋਰ ਐਡ ਕਰਤਾ ਕਿਉਂਕਿ ਮਿਲਕ ਪਾਊਡਰ ਪਾਉਣ ਨਾਲ ਜਿਹੜਾ ਆਪਣੀ ਬਰਫੀ ਦੀ ਕੰਸਿਸਟੈਂਸੀ ਹੈ ਉਹ ਥੋੜ੍ਹੀ ਜਿਹੀ ਗਾੜ੍ਹੀ ਹੋ ਗਈ ਸੀ। ਤੇ ਇਸ ਤਰੀਕੇ ਨਾਲ ਮਿਲਕ ਪਾਊਡਰ ਨੂੰ ਵੀ ਅਸੀਂ ਭੁੰਨ ਲੈਣਾ। ਤੇ ਹੁਣ ਅਸੀਂ ਠੰਡਾ ਹੋਣ ਲਈ ਰੱਖਤਾ ਹੈ। ਤੇ ਹੁਣ ਅਸੀਂ ਲਵਾਂਗੇ ਜੀ ਅੱਧੀ ਕੌਲੀ ਚੀਨੀ ਦੀ ਤੇ ਇਹਦੇ ਵਿੱਚ ਅੱਧੀ ਕੌਲੀ ਹੀ ਅਸੀਂ ਪਾ ਦੇਵਾਂਗੇ ਪਾਣੀ ਦੀ। ਚੀਨੀ ਤੁਸੀਂ ਜੇ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਮਿੱਠਾ ਤਾਂ ਹੋਰ ਕਰ ਸਕਦੇ ਹੋ, ਪਰ ਅਸੀਂ ਜ਼ਿਆਦਾ ਖਾਣਾ ਨਹੀਂ ਪਸੰਦ ਕਰਦੇ, ਇਸ ਲਈ ਅਸੀਂ ਇੰਨਾ ਨਹੀਂ ਪਾਉਂਦੇ ਮਿੱਠਾ। ਤੁਸੀਂ ਆਪਣੇ ਹਿਸਾਬ ਨਾਲ ਚੀਨੀ ਜ਼ਿਆਦਾ ਘੱਟ ਕਰ ਸਕਦੇ ਹੋ।
ਤੇ ਇਹਦੀ ਅਸੀਂ ਬਣਾਉਣੀ ਹੈ ਜੀ ਚਾਸ਼ਨੀ। ਤੇ ਚਾਸ਼ਨੀ ਹੈ ਜਿਹੜੀ ਤੁਹਾਡੀ ਇੱਕ ਤਾਰ ਦੀ ਹੋਣੀ ਚਾਹੀਦੀ ਹੈ, ਪਰ ਜ਼ਿਆਦਾ ਚਿਪਚਿਪੀ ਨਹੀਂ ਹੋਣੀ ਚਾਹੀਦੀ, ਪਤਲੀ ਜਿਹੀ ਹੋਣੀ ਚਾਹੀਦੀ ਹੈ ਇੱਕ ਤਾਰ ਦੀ ਚਾਸ਼ਨੀ। ਜ਼ਿਆਦਾ ਚਿਪਚਿਪੀ ਨਹੀਂ ਕਰਨੀ, ਨਹੀਂ ਤਾਂ ਤੁਹਾਡੀ ਬਰਫੀ ਹੈ ਜਿਹੜੀ ਹਾਰਡ ਹੋ ਜਾਏਗੀ। ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਇਸ ਤਰੀਕੇ ਦੀ ਪਤਲੀ ਹੋਣੀ ਚਾਹੀਦੀ ਹੈ, ਜ਼ਿਆਦਾ ਗਾੜ੍ਹੀ ਨਹੀਂ ਕਰਨੀ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ ਇਲਾਇਚੀ ਪਾਊਡਰ ਫਲੇਵਰ ਲਈ ਤੇ ਇਹਨੂੰ ਮਿਕਸ ਕਰ ਲੈਂਦੇ ਹਾਂ। ਤੇ ਥੋੜ੍ਹਾ ਜਿਹਾ ਫੂਡ ਕਲਰ ਐਡ ਕਰ ਦੇਵਾਂਗੇ ਇਹਦੇ ਵਿੱਚ। ਤੁਸੀਂ ਸਕਿਪ ਕਰ ਸਕਦੇ ਹੋ ਜੇ ਤੁਸੀਂ ਨਹੀਂ ਐਡ ਕਰਨਾ ਚਾਹੁੰਦੇ ਫੂਡ ਕਲਰ। ਤੇ ਹੁਣ ਅਸੀਂ ਗੈਸ ਬੰਦ ਕਰ ਦਿੰਦੇ ਹਾਂ, ਇਹਨੂੰ ਉਤਾਰ ਕੇ ਰੱਖ ਦਿੰਦੇ ਹਾਂ ਨੀਚੇ। ਤੇ ਜਿਹੜੀ ਅਸੀਂ ਮਿਕਸਚਰ ਬਣਾਇਆ ਸੀ, ਉਹਦੇ ਵਿੱਚ ਹੁਣ ਅਸੀਂ ਜਿਹੜੀ ਚਾਸ਼ਨੀ ਨੂੰ ਐਡ ਕਰ ਦੇਣਾ ਹੈ। ਗੈਸ ਮੈਂ ਔਨ ਨਹੀਂ ਕੀਤੀ, ਗੈਸ ਬੰਦ ਹੈ ਹਲੇ। ਤੇ ਇੱਕ ਵਾਰੀ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਈਏ, ਫਿਰ ਉਸ ਤੋਂ ਬਾਅਦ ਅਸੀਂ ਗੈਸ ਔਨ ਕਰਾਂਗੇ। ਤੇ ਇੱਥੇ ਚੰਗੀ ਤਰ੍ਹਾਂ ਮਿਕਸ ਹੋ ਗਿਆ ਤੇ ਹੁਣ ਅਸੀਂ ਗੈਸ ਦੀ ਫਲੇਮ ਔਨ ਕਰਤੀ ਹੈ ਤੇ 1 ਮਿੰਟ ਲਈ ਅਸੀਂ ਇਹਨੂੰ ਪਕਾਵਾਂਗੇ, ਇਸ ਤੋਂ ਜ਼ਿਆਦਾ ਨਹੀਂ, ਨਹੀਂ ਤਾਂ ਬਰਫੀ ਹਾਰਡ ਹੋ ਜਾਏਗੀ। ਤੇ ਹੁਣ ਗੈਸ ਬੰਦ ਕਰ ਦੇਵਾਂਗੇ ਅਸੀਂ ਤੇ ਮਿਕਸਚਰ ਹੈ ਜਿਹੜਾ ਉਹ ਅਸੀਂ ਕੱਢ ਲਵਾਂਗੇ ਇਸ ਤਰੀਕੇ ਦੇ ਪਲੇਟ ਜਾਂ ਟਿਨ ਦੇ ਵਿੱਚ, ਜਿਹੜਾ ਵੀ ਤੁਹਾਡੇ ਕੋਲ ਹੈਗਾ ਹੈ, ਉਹਦੇ ਵਿੱਚ ਤੁਸੀਂ ਬਰਫੀ ਹੈ ਜਿਹੜੀ ਆਪਣੀ ਸੈੱਟ ਕਰ ਸਕਦੇ ਹੋ। ਤੇ ਬਰਫੀ ਇੱਥੇ ਮੈਂ ਸੈੱਟ ਕਰ ਲਈ ਹੈ ਤੇ ਹੁਣ ਕੌਲੀ ਦੀ ਹੈਲਪ ਨਾਲ ਅਸੀਂ ਇਹਨੂੰ ਪਲੇਨ ਕਰ ਲਵਾਂਗੇ ਉੱਪਰ। ਤੇ ਹੁਣ ਅਸੀਂ ਇਹਦੇ ਉੱਪਰ ਲਾ ਦੇਵਾਂਗੇ ਜੀ ਚਾਂਦੀ ਦਾ ਵਰਕ। ਤੇ ਇਹਨੂੰ ਅਸੀਂ ਹੁਣ ਰੱਖਣਾ ਹੈ ਜੀ 2 ਘੰਟੇ ਲਈ ਫਰਿੱਜ ਦੇ ਵਿੱਚ। ਤੇ ਉੱਪਰ ਲਗਾ ਦੇਵਾਂਗੇ ਅਸੀਂ ਥੋੜ੍ਹੇ ਜਿਹੇ ਡਰਾਈ ਫਰੂਟਸ, ਤੁਸੀਂ ਕੋਈ ਵੀ ਲਗਾ ਸਕਦੇ ਹੋ ਆਪਣੀ ਪਸੰਦ ਦੇ। ਤੇ ਇਹਨੂੰ ਰੱਖ ਦਿੰਦੇ ਹਾਂ ਜੀ 2 ਘੰਟੇ ਲਈ ਫਰਿੱਜ ਦੇ ਵਿੱਚ। ਤੇ ਬਰਫੀ ਆਪਣੀ ਸੈੱਟ ਹੋ ਗਈ ਹੈ, 2 ਘੰਟੇ ਹੋ ਗਏ ਆ ਫਰਿੱਜ 'ਚ ਰੱਖੇ ਨੂੰ। ਤੇ ਹੁਣ ਅਸੀਂ ਇਹਨੂੰ ਕੱਟ ਲਵਾਂਗੇ। ਤੁਸੀਂ ਸਕੁਆਇਰ ਸ਼ੇਪ ਦੇ ਵਿੱਚ ਵੀ ਕੱਟ ਸਕਦੇ ਹੋ, ਡਾਇਮੰਡ ਸ਼ੇਪ ਦੇ ਵਿੱਚ ਵੀ ਇਹਨੂੰ ਕੱਟ ਸਕਦੇ ਹੋ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ। ਤੇ ਇਕੁਅਲ ਪਾਰਟ ਦੇ ਵਿੱਚ ਡਿਵਾਈਡ ਕਰ ਲਿਆ ਮੈਂ ਇੱਥੇ। ਤੇ ਹੁਣ ਅਸੀਂ ਕੱਟ ਲਵਾਂਗੇ ਬਰਫੀ ਨੂੰ। ਤੇ ਬਸ ਤੁਸੀਂ ਇੱਕ ਗੱਲ ਦਾ ਹੀ ਧਿਆਨ ਰੱਖਣਾ, ਜਦੋਂ ਤੁਸੀਂ ਇਹਦੇ ਵਿੱਚ ਚਾਸ਼ਨੀ ਬਣਾਉਣੀ ਹੈ, ਪਾਉਣੀ ਹੈ, ਮਿਕਸ ਕਰਨੀ ਹੈ, ਉਦੋਂ ਤੁਹਾਡੀ ਗੈਸ ਜਿਹੜੀ ਉਹ ਔਨ ਨਹੀਂ ਹੋਣੀ ਚਾਹੀਦੀ। ਤੇ ਜਦੋਂ ਤੁਸੀਂ ਸਾਰਾ ਕੁਝ ਮਿਕਸ ਕਰ ਲਓਗੇ ਦੋਨਾਂ ਚੀਜ਼ਾਂ ਨੂੰ, ਤੇ ਉਸ ਤੋਂ ਬਾਅਦ ਹੀ ਤੁਸੀਂ ਗੈਸ ਔਨ ਕਰਨੀ ਹੈ ਤੇ 1 ਮਿੰਟ ਹੀ ਸੇਕ ਲਵਾਉਣਾ ਇਹਨੂੰ, ਉਸ ਤੋਂ ਜ਼ਿਆਦਾ ਨਹੀਂ ਲਵਾਉਣਾ, ਨਹੀਂ ਤਾਂ ਤੁਹਾਡੀ ਬਰਫੀ ਹੈ ਜਿਹੜੀ ਉਹ ਹਾਰਡ ਹੋ ਜਾਏਗੀ, ਸੋਫਟ ਨਹੀਂ ਬਣੇਗੀ। ਤੇ ਇਹਨੂੰ ਅਸੀਂ ਕੱਟ ਲਵਾਂਗੇ ਹੁਣ। ਬਰਫੀ ਮੈਂ ਇੱਥੇ ਕੱਟ ਲਈ ਹੈ ਸਾਰੀ ਤੇ ਕੱਢਦੇ ਹਾਂ ਜੀ ਇੱਕ ਪੀਸ ਸਾਈਡ ਤੋਂ, ਪਹਿਲਾਂ ਸਾਈਡ ਤੋਂ ਕੱਢਾਂਗੇ।
ਤੇ ਨੀਚੇ ਵੀ ਬਿਲਕੁਲ ਨਹੀਂ ਚਿਪਕੀ ਹੈਗੀ ਆਪਣੀ ਬਰਫੀ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਸੌਫਟ ਇਹ ਬਣ ਕੇ ਤਿਆਰ ਹੋਈ ਹੈ। ਤੇ ਪਲੇਟ ਦੇ ਵਿੱਚ ਅਸੀਂ ਇਹਨੂੰ ਪਾ ਲਵਾਂਗੇ ਤੇ ਬਰਫੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਜੇ ਤੁਹਾਨੂੰ ਮੇਰੀ ਇਹ ਰੈਸਿਪੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਤੇ ਉਦੋਂ ਤੱਕ ਲਈ ਬਾਏ।